ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਆਪਣੀ ਅੱਜ ਦੀ ਵੀਡੀਓ ਆ ਜਿਹੜੀ ਆਪਣੇ ਜਿਹੜੇ ਅੱਖਾਂ ਦੇ ਥੱਲੇ ਕਾਲੇ ਘੇਰੇ ਹੁੰਦੇ ਆ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਉਹਨਾਂ ਨੂੰ ਹਟਾ ਸਕਦੇ ਹਾਂ ਤੇ ਜਾਂ ਬਹੁਤ ਡਾਰਕ ਹੈ ਤਾਂ ਉਹਨਾਂ ਨੂੰ ਆਪਾਂ ਲਾਈਟ ਕਰ ਸਕਦੇ ਹਾਂ। ਕਈਆਂ ਦੇ ਅੱਜ ਸਟਾਰਟਿੰਗ ਹੁੰਦੀ ਹੈ ਤਾਂ ਉਹ ਬਿਲਕੁਲ ਹਟਾ ਸਕਦੇ ਆ ਤੇ ਕਈਆਂ ਦੇ ਹੁੰਦੇ ਕਿ ਬਹੁਤ ਜ਼ਿਆਦਾ ਹੋ ਗਏ ਆ ਹਨਾ ਤੇ ਇੱਕਦਮ ਨੀਲੇ ਹੋ ਚੁੱਕੇ ਆ ਤੇ ਉਹਨਾਂ ਨੂੰ ਆਪਾਂ ਲਾਈਟ ਕਰ ਸਕਦੇ ਹਾਂ। ਤੇ ਚਲੋ ਆਪਾਂ ਜ਼ਿਆਦਾ ਤੁਹਾਡਾ ਟਾਈਮ ਵੇਸਟ ਨਹੀਂ ਕਰਦੇ ਹਾਂ ਤੇ ਦੱਸਦੇ ਹਾਂ ਤੁਹਾਨੂੰ ਕਿਹੜੀ ਚੀਜ਼ ਤੋਂ ਆਪਾਂ ਘਰੇ ਹੀ ਇਹਨਾਂ ਤੋਂ ਹਟਾ ਸਕਦੇ ਹਾਂ। ਬਹੁਤ ਜਾਣੇ ਬਹੁਤ ਇਹਦੇ ਕਾਰਨ ਦੱਸਦੇ, ਕੋਈ ਕਹਿੰਦੇ ਕਿ ਖੂਨ ਘੱਟ ਨਾਲ, ਕੋਈ ਕਹਿੰਦੇ ਕਿ ਚਿੰਤਾ ਨਾਲ, ਹਨਾ, ਕਦੇ ਕਦੇ ਹੁੰਦੀ ਕਿ ਸਕਿਨ ਦੀ ਪ੍ਰੋਬਲਮ, ਪਰ ਅਸਲ ਦੇ ਵਿੱਚ ਕਈ ਜਾਣੇ ਕਹਿ ਦਿੰਦੇ ਕਿ ਨੀਂਦ ਪੂਰੀ ਨਾ ਹੋਣ ਦਾ ਇੱਕ ਵੱਡਾ ਕਾਰਨ ਹੁੰਦਾ ਵਾ। ਕਾਲੇ ਘੇਰੇ ਜਿਹੜੇ ਸਾਡੀਆਂ ਅੱਖਾਂ ਦੇ ਥੱਲੇ ਰੌਂਦ ਪੈਂਦੇ ਨਾ, ਜਿਨ੍ਹਾਂ ਦੀ ਨੀਂਦ ਪੂਰੀ ਨਹੀਂ ਹੁੰਦੀ, ਜਿਨ੍ਹਾਂ ਨੂੰ ਕੋਈ ਨਾ ਕੋਈ ਚਿੰਤਾ ਰਹਿੰਦੀ ਆ, ਉਹਨਾਂ ਦੇ ਵੀ ਇਹ ਬਹੁਤ ਜ਼ਿਆਦਾ ਹੁੰਦੇ ਆ ਹਨਾ। ਬਾਕੀ ਜਿਹੜੇ ਸਕਿਨ ਦੇ ਕਰਕੇ ਹੁੰਦੇ ਆ, ਉਹ ਸਕਿਨ ਦੇ ਚੱਲਦਿਆਂ ਵਾ, ਉਹ ਆਪਾਂ ਜਿਹੜੇ ਆ ਇਸ ਤਰੀਕੇ ਨਾਲ ਹਟਾ ਸਕਦੇ ਆ। ਆਪਾਂ ਕਿਹੜੀ ਕਿਹੜੀ ਚੀਜ਼ ਲੈਣੀ, ਘਰ ਦੇ ਵਿੱਚ ਹੀ ਆਪਣੀ ਚੀਜ਼ਾਂ ਜਿਹੜੀਆਂ ਮੌਜੂਦ ਰਹਿੰਦੀਆਂ ਵਾ ਤੇ ਉਹਨਾਂ ਵਿੱਚੋਂ ਹੀ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਨੂੰ ਟਰੀਟ ਕਰਨਾ ਤੇ ਕਿਸ ਤਰ੍ਹਾਂ ਆਪਾਂ ਨੂੰ ਹਟਾਉਣਾ ਵਾ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਧਰ ਆਪਾਂ ਲੈ ਲਈ ਇੱਕ ਕੌਲੀ ਤੇ ਇੱਧਰ ਆਪਾਂ ਲੈ ਲਿਆ ਵਾ ਦੁੱਧ, ਠੀਕ ਆ। ਤੇ ਇੱਧਰ ਆਪਾਂ ਲਿਆ ਵਾ ਕੱਟਿਆ ਹੋਇਆ ਨਿੰਬੂ ਤੇ ਆਹ ਆਪਾਂ ਜਿਹੜੀ ਆ ਕਰੀਮ ਲਈ ਆ। ਤੁਸੀਂ ਬੋਲੋਗੇ ਕਿ ਇਹ ਕਿਹੜੀ ਕਰੀਮ ਆ? ਇਹ ਤਾਜ਼ੇ ਦੁੱਧ ਦੀ ਕਰੀਮ ਆ, ਜਿਹੜਾ ਆਪਾਂ ਕੱਚਾ ਦੁੱਧ ਰੱਖਦੇ ਆ ਫਰਿੱਜ ਦੇ ਵਿੱਚ, ਇਹ ਉਹਦੀ ਕਰੀਮ ਆ। ਬਿਲਕੁਲ ਦੇਖ ਸਕਦੇ ਜੀ ਕਿੰਨੀ ਸੋਹਣੀ ਕਰੀਮ ਆ, ਇੱਕਦਮ ਇਹ ਨੈਚੁਰਲ ਕਰੀਮ, ਇਹਦੇ ਵਿੱਚ ਕੋਈ ਚੀਜ਼ ਕਿਸੇ ਤਰ੍ਹਾਂ ਦੀ ਕੋਈ ਚੀਜ਼ ਹਜੇ ਨਹੀਂ ਪਾਈ ਆ। ਇਹ ਕੱਚੇ ਦੁੱਧ ਦੀ ਕਰੀਮ ਜਿਹੜੀ ਆ ਫਰਿੱਜ ਦੇ ਵਿੱਚ ਰੱਖਿਆ ਕੱਚਾ ਦੁੱਧ, ਉਹਦੀ ਕਰੀਮ ਆ। ਕਰੀਮ ਕਰੀਮ ਹੁੰਦੀ ਆ, ਇਹ ਤਾਜ਼ੀ ਜਾਂ ਬਹੀ ਜਾਂ ਉਹ ਨਹੀਂ ਹੁੰਦੀ ਆ। ਤੁਸੀਂ ਇੱਕ ਦਿਨ ਦੀ ਰੱਖ ਕੇ ਦੋ ਦਿਨ ਚਾਰ ਦਿਨ ਇਸਤੇਮਾਲ ਕਰ ਸਕਦੇ ਆ, ਜਾਂ ਰੋਜ਼ ਉਹਨੂੰ ਕੱਢ ਕੇ ਹੌਲੀ ਜਿਹੀ ਚਮਚੇ ਦੇ ਨਾਲ, ਜਿਸ ਤਰ੍ਹਾਂ ਮੰਨ ਲਓ ਇੰਨਾ ਕੁ ਤੁਸੀਂ ਦੁੱਧ ਕੱਚਾ ਰੱਖ ਲਿਆ, ਇੰਨਾ ਕੁ ਰੱਖ ਲਿਆ, ਉਹਦੇ ਉੱਤੇ ਅੱਧਾ ਚਮਚਾ ਕਰੀਮ ਆ ਜਾਣੀ, ਤੁਸੀਂ ਇਸਤੇਮਾਲ ਕਰ ਸਕਦੇ ਆ। ਬੜੀ ਆਸਾਨੀ ਨਾਲ ਸਾਨੂੰ ਤਾਜ਼ੀ ਦੁੱਧ ਦੀ ਕਰੀਮ ਜਿਹੜੀ ਆ ਰੋਜ਼-ਰੋਜ਼ ਮਿਲ ਜਾਂਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ ਆਹ ਵੇਖੋ ਦੁੱਧ ਲੈ ਲਿਆ ਥੋੜ੍ਹਾ ਜਿਹਾ, ਜ਼ਿਆਦਾ ਦੁੱਧ ਨਹੀਂ ਆਪਾਂ ਲਿਆ, ਥੋੜ੍ਹਾ ਜਿਹਾ ਲਿਆ ਵਾ। ਉਸ ਤੋਂ ਬਾਅਦ ਆਪਾਂ ਇੱਕ ਰੂੰ ਦਾ ਜਿਹੜਾ ਵਿੱਚ ਵਾ ਇਹਨੂੰ ਚੰਗੀ ਤਰ੍ਹਾਂ ਸਿਪ ਕਰ ਲੈਣਾ ਰੂੰ ਨੂੰ, ਠੀਕ ਹੈ। ਜਦੋਂ ਇਹ ਚੰਗੀ ਤਰ੍ਹਾਂ ਇਹਨੇ ਸਾਰਾ ਦੁੱਧ ਸੋਕ ਲੈਣਾ ਵਾ, ਤੇ ਫਿਰ ਜਦੋਂ ਤੁਸੀਂ ਲੇਟਦੇ ਆ ਹਨਾ, ਜਿਸ ਤਰ੍ਹਾਂ ਤੁਸੀਂ ਵੇਖਿਆ, ਤੁਸੀਂ ਹੁਣ ਅੱਧਾ ਘੰਟਾ ਦਸ ਮਿੰਟ ਲੇਟਣਾ ਵਾ, ਤੇ ਫਿਰ ਤੁਸੀਂ ਇਹ ਜਿਹੜਾ ਫੰਬਾ ਵਾ ਆਪਣੀ ਇਹ ਜਿਹੜੀ ਜਗ੍ਹਾ ਇੱਥੇ ਰੱਖਣਾ ਵਾ, ਠੀਕ ਹੈ। ਇਸ ਤਰ੍ਹਾਂ ਕਰਕੇ ਤੁਸੀਂ ਇਸ ਤਰ੍ਹਾਂ ਇਹ ਫੰਬੇ ਨੂੰ ਦਸ ਦਸ ਮਿੰਟ ਦੋਵੇਂ ਬੰਨੇ ਰੱਖਣਾ ਵਾ। ਜਿਸ ਤਰ੍ਹਾਂ ਮੰਨ ਲਓ ਮੇਰਾ ਫੰਬਾ ਜਿਹੜਾ ਛੋਟਾ ਵਾ, ਤੁਸੀਂ ਇਹਨੂੰ ਥੋੜ੍ਹਾ ਜਿਹਾ ਚੌੜਾ ਕਰ ਲੈਣਾ ਵਾ ਇਸ ਤਰ੍ਹਾਂ ਕਰਕੇ, ਤੇ ਤੁਸੀਂ ਆਪਣੇ ਇੱਥੇ ਰੱਖਣਾ ਵਾ, ਠੀਕ ਹੈ। ਦਸ ਦਸ ਮਿੰਟ ਰੱਖਣਾ ਵਾ ਦੋਵੇਂ ਬੰਨੇ, ਇੱਧਰ ਵੀ ਇੱਧਰ ਵੀ ਦਸ ਮਿੰਟ ਦਸ ਮਿੰਟ ਰੱਖਣਾ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦਸ ਦਸ ਮਿੰਟ ਰੱਖ ਲਿਆ। ਫਿਰ ਆਪਾਂ ਕਾਟਨ ਦੇ ਨਾਲ ਦੁੱਧ ਜਿਹੜਾ ਵਾ ਚੰਗੀ ਤਰ੍ਹਾਂ ਨਿਚੋੜ ਲਿਆ ਵਾ। ਸਾਰੀ ਆਪਣੇ ਜਿਹੜੇ ਫੇਸ ਦੀ ਆ ਜਿੰਨੀ ਵੀ ਗੰਦਗੀ ਆ ਆਪਾਂ ਸਾਰੀ ਕੱਢ ਲਾਂਗੇ। ਦੁੱਧ ਆਪਣਾ ਬਿਲਕੁਲ ਜਿਹੜਾ ਵਾ ਖਰਾਬ ਹੋ ਚੁੱਕਿਆ ਵਾ, ਜਿਹਦੇ ਵਿੱਚ ਕਿ ਆਪਾਂ ਫਿਰ ਤੋਂ ਕਾਟਨ ਪਾਤਾ ਵਾ। ਦੇਖੋ, ਇੱਕਦਮ ਕਾਟਨ ਪੂਰਾ ਗੰਦਾ ਹੋ ਗਿਆ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਦੁੱਧ ਤੋਂ ਵਧੀਆ ਸਾਡੀ ਸਕਿਨ ਨੂੰ ਕੋਈ ਚੀਜ਼ ਸਾਫ਼ ਨਹੀਂ ਕਰਦੀ ਆ। ਹਾਂਜੀ, ਇਸ ਤਰ੍ਹਾਂ ਤੁਸੀਂ ਪੰਜ ਕੁ ਮਿੰਟ ਇੱਦਾਂ ਆਪਣੇ ਕਾਟਨ ਦੇ ਨਾਲ ਇੱਦਾਂ ਚੰਗੀ ਤਰ੍ਹਾਂ ਰਗੜੋ, ਨਾਲੇ ਤਾਂ ਤੁਹਾਡਾ ਜਿਹੜਾ ਦੁੱਧ ਸਕਿਨ ਦੇ ਅੰਦਰ ਜਾਣ ਦਿਆ ਵਾ ਔਰ ਨਾਲੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਫੇਸ ਹੈ ਚੰਗੀ ਤਰ੍ਹਾਂ ਸਾਫ਼ ਹੋਣ ਦਿਆ ਵਾ, ਹਨਾ। ਦੇਖੋ, ਰੂੰ ਪੂਰਾ ਗੰਦਾ ਹੋ ਗਿਆ। ਹੁਣ ਮੈਂ ਇਸੇ ਰੂੰ ਦੀ ਮਦਦ ਦੇ ਨਾਲ ਤੁਹਾਨੂੰ ਆਪਣੇ ਫੇਸ ਤੋਂ ਆ ਦੇਖੋ, ਆਪਾਂ ਚੰਗੀ ਤਰ੍ਹਾਂ ਇਹਨੂੰ ਪੂਰਾ ਗੰਦਾ ਹੋ ਗਿਆ ਕਾਟਨ। ਤੁਸੀਂ ਇਹ ਚੀਜ਼ ਰੋਜ਼ ਵੀ ਕਰ ਸਕਦੇ ਆ, ਜਿਸ ਤਰ੍ਹਾਂ ਤੁਸੀਂ ਮੰਨ ਲਓ ਰੋਜ਼ ਫੇਸ ਸਾਫ਼ ਕਰਨਾ ਨਾ, ਇਹ ਕੋਈ ਖਰਾਬ ਚੀਜ਼ ਨਹੀਂ ਆ ਤੁਹਾਨੂੰ। ਤੁਸੀਂ ਰੋਜ਼ ਭਾਵੇਂ ਕਰੋ, ਭਾਵੇਂ ਦੋ ਟਾਈਮ ਕਰ ਲਓ, ਇਹਦੀ ਕੋਈ ਮਤਲਬ ਕਿ ਖਰਾਬੀ ਚੀਜ਼ ਨਹੀਂ ਆ। ਮੈਂ ਪੂਰੇ ਫੇਸ ਤੋਂ ਚੰਗੀ ਤਰ੍ਹਾਂ, ਕਿਉਂਕਿ ਬਹੁਤ ਜਾਣੇ ਆਪਣਾ ਫੇਸ ਜਿਹੜਾ ਵਾ ਨਾ ਰਾਤ ਨੂੰ ਸਾਫ਼ ਕਰਦੇ ਆ, ਕੋਈ ਕਲੈਂਜਰ ਲਗਾਉਂਦਾ ਵਾ, ਕੋਈ ਕੁਛ ਲਗਾਉਂਦਾ, ਕੋਈ ਉੱਦਾਂ ਹੀ, ਕੋਈ ਟਿਸ਼ੂ ਪੇਪਰ ਨਾਲ, ਕੋਈ ਵੈਬ ਜਿਹੜੇ ਮਿਲਦੇ ਆ ਅੱਜ ਕੱਲ੍ਹ ਉਹਦੇ ਨਾਲ। ਤੇ ਪਰ ਇਹ ਸਭ ਤੋਂ ਵਧੀਆ ਦੇਖੋ, ਇੱਕ ਤੇ ਇਹਦੇ ਨਾਲ ਤੁਹਾਡੇ ਸਕਿਨ ਤੇ ਗਲੋ ਵੀ ਆਊਗਾ ਤੇ ਦੂਸਰਾ ਤੁਹਾਨੂੰ ਨੈਚੁਰਲ ਜਿਹੜਾ ਮੋਇਸਚਰਾਈਜ਼ਰ ਵੀ ਮਿਲੂਗਾ। ਦੇਖੋ, ਪੂਰਾ ਕਾਟਨ ਗੰਦਾ ਹੋ ਚੁੱਕਿਆ ਵਾ। ਚਲੋ ਇਹਨੂੰ ਆਪਾਂ ਸਾਈਡ ਤੇ ਕਰ ਦਈਏ ਤੇ ਆਪਾਂ ਜਿਹੜਾ ਆਪਣੀ ਮੇਨ ਚੀਜ਼ ਉਹ ਬਣਾਈਏ। ਇੱਧਰ ਮੈਂ ਕੌਲੀ ਦਾ ਇਸਤੇਮਾਲ ਨਹੀਂ ਕੀਤਾ, ਹੱਥ ਦਾ ਇਸਤੇਮਾਲ ਕਰਨ ਦੀ ਆ। ਆਪਾਂ ਹੱਥ ਤੇ ਹੀ ਦੇਖੋ, ਆਹ ਦੇਖੋ ਕਰੀਮ ਪਾ ਲਈ ਆ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੰਨਾ ਦੁੱਧ ਰੱਖਿਓ ਤੇ ਇੰਨਾ ਕੁ ਤੁਸੀਂ ਵਿੱਚ ਇੰਨੀ ਕੁ ਤੁਹਾਡੀ ਕਰੀਮ ਬਣ ਜਾਣੀ, ਕਿਉਂਕਿ ਅੱਧੇ ਚਮਚ ਤੋਂ ਵੀ ਘੱਟ ਕਰੀਮ ਚਾਹੀਦੀ, ਕਿਉਂਕਿ ਜਿਹੜੀ ਕੱਚੇ ਦੁੱਧ ਦੀ ਕਰੀਮ ਹੁੰਦੀ ਉਹ ਬਹੁਤ ਜ਼ਿਆਦਾ ਆਇਲੀ ਹੁੰਦੀ ਆ। ਪੰਜ ਛੇ ਆਪਾਂ ਬੂੰਦਾਂ ਵਿੱਚ ਨਿੰਬੂ ਦਾ ਰਸ ਪਾ ਲਿਆ ਵਾ।
ਵਿੱਚ ਬੀਜਾ ਆ ਗਿਆ ਸੀ, ਬੀਜੇ ਨੂੰ ਆਪਾਂ ਸਾਈਡ ਤੇ ਕਰ ਦਾਂਗੇ। ਦੁੱਧ ਦੇ ਵਿੱਚ ਆਪਾਂ ਜਦੋਂ ਨਿੰਬੂ ਪਾਇਆ ਵਾ ਤੇ ਥੋੜਾ ਜਿਹਾ ਹੁੰਦਾ ਜਿਸ ਤਰ੍ਹਾਂ ਨਾ, ਪਰ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾਉਣਾ ਵਾ ਕਿਉਂਕਿ ਇਹ ਫਟਦਾ ਵਾ। ਦੇਖੋ, ਬਿਲਕੁਲ ਮੈਂ ਕਰੀਮ ਵਾਂਗੂ ਬਣਾ ਲਿਆ ਇਹਨੂੰ। ਇਸ ਤਰ੍ਹਾਂ ਆਪਣੇ ਫੇਸ ਤੇ ਆਪਾਂ ਇਹਦੇ ਨਾਲ ਮਸਾਜ ਕਰਨੀ ਹੈ, ਅੱਖਾਂ ਤੋਂ ਥੋੜਾ ਬਚਾ ਕੇ, ਕਿਉਂਕਿ ਅੱਖਾਂ ਦੇ ਵਿੱਚ ਲੱਗਦਾ ਹੁੰਦਾ ਵਾ, ਨਿੰਬੂ ਆ ਇਹਦੇ ਵਿੱਚ ਪਾਇਆ ਆਪਾਂ। ਜਿੱਥੇ ਤੁਹਾਡੇ ਕਾਲੇ ਘੇਰੇ ਆ ਉਸ ਜਗ੍ਹਾ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਮਸਾਜ ਕਰੋ। ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਕੰਮ ਆ ਉਹ ਸਭ ਤੋਂ ਪਹਿਲਾਂ ਆਪਾਂ ਦੁੱਧ ਦੇ ਜਿਹੜੇ ਦਸ ਦਸ ਮਿੰਟ ਵਾਸਤੇ ਫੰਬੇ ਜ਼ਰੂਰ ਰੱਖਣੇ ਆ, ਠੀਕ ਹੈ। ਦੇਖੋ, ਹੁਣ ਬਹੁਤ ਜਾਣੇ ਕਹਿੰਦੇ, ਅੱਗੇ ਵੀ ਕੱਲ ਵੀ ਇੱਕ ਭੈਣ ਭੈਣ ਦਾ ਕਮੈਂਟ ਸੀ ਕਿ ਭੈਣੇ ਕਿ ਗਰਮੀਆਂ ਦੇ ਵਿੱਚ ਜ਼ਿਆਦਾ ਆਇਲੀ ਸਕਿਨ ਹੋ ਜਾਊਗੀ, ਜ਼ਿਆਦਾ ਤੇਲ ਤੇਲ ਹੋ ਜਾਊਗਾ। ਤੇ ਭੈਣੇ ਇਹੋ ਜਿਹੀ ਕੋਈ ਚੀਜ਼ ਨਹੀਂ ਹੁੰਦੀ। ਅਸੀਂ ਜਦੋਂ ਮੇਕਅਪ ਕਰਦੇ ਆ ਤੇ ਕਿੰਨੀਆਂ ਹੀ ਕਰੀਮਾਂ ਲਗਾ ਲੈਂਦੇ ਆ, ਹਨਾ, ਤੇ ਕਿਉਂਕਿ ਸਾਨੂੰ ਲੱਗਦਾ ਕਿ ਅਸੀਂ ਸੋਹਣੇ ਲੱਗੀਏ, ਹਨਾ, ਕਿੰਨੀਆਂ ਕਰੀਮਾਂ ਆਪਾਂ ਲਗਾ ਲੈਂਦੇ ਆ। ਆ ਦੇਖੋ, ਮੈਂ ਹੁਣ ਫੇਸ ਸਾਫ਼ ਕਰ ਲਿਆ। ਮੈਂ ਪੰਜ ਮਿੰਟ ਲਈ ਇਹਦੇ ਨਾਲ ਮਸਾਜ ਕੀਤੀ ਆ, ਉਸ ਤੋਂ ਬਾਅਦ ਆ ਮੈਂ ਜਿਹੜਾ ਵਾ ਫੇਸ ਸਾਫ਼ ਕਰ ਲਿਆ ਵਾ, ਠੀਕ ਹੈ। ਅੱਖਾਂ ਦੇ ਥੱਲੇ ਜਿਹੜੇ ਸਾਡੇ ਕਾਲੇ ਘੇਰੇ ਆ ਉਹਨੂੰ ਸਭ ਤੋਂ ਖਤਮ ਕਰਨ ਦਾ ਵਧੀਆ ਆਹੀ ਤਰੀਕਾ ਵਾ ਕਿ ਤੁਸੀਂ ਦੁੱਧ ਦੇ ਫੰਬੇ ਰੱਖ ਕੇ ਅੱਖਾਂ ਤੇ ਦਸ ਦਸ ਮਿੰਟ ਰੱਖੋ, ਫਿਰ ਉਸ ਤੋਂ ਬਾਅਦ ਆਪਣਾ ਫੇਸ ਪੂਰੀ ਚੰਗੀ ਤਰ੍ਹਾਂ ਦੁੱਧ ਨਾਲ ਕਲੀਨ ਕਰ ਲਓ। ਉਸ ਤੋਂ ਬਾਅਦ ਤੁਸੀਂ ਦੁੱਧ ਦੀ ਕਰੀਮ ਦੇ ਵਿੱਚ ਦੋ ਚਾਰ ਨਿੰਬੂ ਦੀਆਂ ਬੂੰਦਾਂ ਪਾ ਕੇ, ਜੇ ਤੁਹਾਨੂੰ ਨਿੰਬੂ ਨਹੀਂ ਸ਼ੂਟ ਕਰਦਾ ਨਿੰਬੂ ਰਹਿਣ ਦਿਓ, ਸਿਰਫ ਕਰੀਮ ਲੈ ਲਓ, ਠੀਕ ਹੈ। ਸਿਰਫ ਕਰੀਮ ਦੇ ਨਾਲ ਤੁਸੀਂ ਆਪਣੇ ਫੇਸ ਤੇ ਚੰਗੀ ਤਰ੍ਹਾਂ ਮਸਾਜ ਕਰੋ। ਜਿਸ ਜਗ੍ਹਾ ਤੁਹਾਡੇ ਅੱਖਾਂ ਤੇ ਕਾਲੇ ਘੇਰੇ ਆ ਉੱਥੇ ਤੁਸੀਂ ਚੰਗੀ ਤਰ੍ਹਾਂ ਮਸਾਜ ਕਰੋ। ਔਰ ਇਹ ਤੁਸੀਂ ਡੇਲੀ ਕਰਨਾ, ਤੇ ਨਿੰਬੂ ਪਰ ਤੁਸੀਂ ਡੇਲੀ ਨਹੀਂ ਇਸਤੇਮਾਲ ਕਰਨਾ, ਨਿੰਬੂ ਤੁਸੀਂ ਸਿਰਫ ਤਿੰਨ ਦਿਨ ਹਫਤੇ ਦੇ ਵਿੱਚ ਇਸਤੇਮਾਲ ਕਰਨਾ, ਰੋਜ਼-ਰੋਜ਼ ਨਿੰਬੂ ਦਾ ਇਸਤੇਮਾਲ ਨਹੀਂ ਕਰਨਾ ਵਾ। ਜੇ ਤੁਹਾਡੀ ਸਕਿਨ ਨੂੰ ਸ਼ੂਟ ਕਰਦਾ ਤਾਂ ਤੁਸੀਂ ਨਿੰਬੂ ਇਸਤੇਮਾਲ ਕਰਿਓ, ਅਦਰਵਾਇਜ਼ ਨਾ ਤੁਸੀਂ ਨਿੰਬੂ ਨਾ ਇਸਤੇਮਾਲ ਕਰਕੇ ਕੱਲੀ ਹੀ ਜਿਹੜੀ ਕਰੀਮ ਆ ਉਹਦਾ ਇਸਤੇਮਾਲ ਕਰਿਓ। ਦੇਖੋ, ਇਹ ਜਿਹੜੀ ਕਰੀਮ ਹੀ ਇਹ ਬਿਲਕੁਲ ਇੱਕਦਮ ਕੱਚੇ ਦੁੱਧ ਦੀ ਕਰੀਮ, ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਮਿਕਸ ਨਹੀਂ ਕੀਤੀ ਹੋਈ ਆ। ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਤਾ, ਤੁਸੀਂ ਇੰਨਾ ਕੁ ਦੁੱਧ ਲੈ ਕੇ ਇਸ ਤਰ੍ਹਾਂ ਕਰੀਮ ਬਣਾ ਕੇ ਤਿਆਰ ਕਰ ਲਓ, ਕਰੀਮ ਬਣ ਜਾਂਦੀ ਹੈ ਤੇ ਤੁਸੀਂ ਉਹਦੇ ਨਾਲ ਰੋਜ਼ ਆਪਣੀ ਸਕਿਨ ਤੇ ਮਸਾਜ ਕਰੋ ਤੇ ਇਸ ਤਰ੍ਹਾਂ ਤੁਸੀਂ ਫੇਸ ਨੂੰ ਆਪਣੇ ਦੁੱਧ ਦੇ ਨਾਲ ਸਾਫ਼ ਕਰੋ। ਬਹੁਤ ਹੀ ਸੋਹਣੇ ਤੁਹਾਡਾ ਫੇਸ ਵੀ ਹੋ ਜਾਊਗਾ ਤੇ ਆਹ ਜਿਹੜੀਆਂ ਤੁਹਾਡੇ ਅੱਖਾਂ ਤੇ ਕਾਲੇ ਘੇਰੇ ਆ ਇਹ ਵੀ ਤੁਹਾਡੇ ਖਤਮ ਹੋ ਜਾਊਗੇ, ਠੀਕ ਹੈ।
ਬਾਕੀ ਨੀਂਦ ਬਰਾਬਰ ਲਿਆ ਕਰੋ, ਕਿਉਂਕਿ ਨੀਂਦ ਘੱਟ ਲੈਣ ਨਾਲ ਵੀ ਸਾਡੀਆਂ ਅੱਖਾਂ ਦੇ ਜਿਹੜੇ ਆ ਥੱਲੇ ਕਾਲੇ ਕਾਲੇ ਘੇਰੇ ਜਿਹੜੇ ਆ ਨਾ, ਉਹ ਬਣ ਜਾਂਦੇ ਆ। ਕਈਆਂ ਦੇ ਤੇ ਬਹੁਤ ਜ਼ਿਆਦਾ ਹੀ ਡਾਰਕ ਰਹਿੰਦੇ ਆ, ਹਨਾ, ਤੇ ਕਈਆਂ ਦੇ ਥੋੜ੍ਹੇ ਘੱਟ ਹੁੰਦੇ ਆ ਔਰ ਕਈਆਂ ਦੇ ਇਸ ਕਰਕੇ ਜ਼ਿਆਦਾ ਬਣ ਜਾਂਦੇ। ਕਈ ਜਣੇ ਚਿੰਤਾ ਕਰਦੇ ਤਾਂ ਵੀ ਹੋ ਜਾਂਦੇ ਆ। ਤੇ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਤੁਸੀਂ ਉਸੇ ਤਰ੍ਹਾਂ ਕਰਿਓ, ਤੁਹਾਨੂੰ ਫਾਇਦਾ ਜ਼ਰੂਰ ਹੋਊਗਾ, ਕਿਉਂਕਿ ਇਹ ਸਾਡੀਆਂ ਨੈਚੁਰਲ ਚੀਜ਼ਾਂ ਵਾ। ਇਹ ਸਾਡੀਆਂ ਦਾਦੀਆਂ ਨਾਨੀਆਂ ਦੀਆਂ ਪਹਿਲਾਂ ਸ਼ੁਰੂ ਤੋਂ ਟਾਈਮ 'ਚ ਜਦੋਂ ਸਾਡੀਆਂ ਗੱਲ੍ਹਾਂ ਫਟਦੀਆਂ ਸੀ, ਸਾਨੂੰ ਕੁਛ ਹੁੰਦਾ ਸੀ ਨਾ, ਤੇ ਸਾਡੀਆਂ ਮਾਵਾਂ ਸਾਨੂੰ ਇਹੀ ਕਹਿੰਦੀਆਂ ਸੀ ਕਿ ਜਾ ਬਾਲਟੀ ਦੇ ਵਿੱਚ ਦੁੱਧ ਥੋੜ੍ਹਾ ਜਿਹਾ ਕਰੀਮ ਦੁੱਧ ਦੀ ਤੇ ਹੱਥ ਤੇ ਲਾ ਕੇ ਅਸੀਂ ਲਗਾ ਲੈਣੀ, ਫਟੀਆਂ ਗੱਲ੍ਹਾਂ ਵੀ ਠੀਕ ਹੋ ਜਾਣੀਆਂ, ਬੁੱਲ੍ਹ ਫਟੇ ਠੀਕ ਹੋ ਜਾਣੇ, ਹੈ ਨਾ, ਰੰਗ ਵੀ ਸਾਡਾ ਕਿੰਨਾ ਸੋਹਣਾ ਹੋ ਜਾਂਦਾ ਸੀ। ਜੇ ਸਾਡੇ ਸਿਆਲ ਦੇ ਵਿੱਚ ਰੰਗ ਕਾਲਾ ਹੋਣਾ ਤਾਂ ਵੀ ਅਸੀਂ ਲਗਾ ਲੈਣਾ ਤੇ ਬੜੀ ਵਧੀਆ ਸਾਨੂੰ ਇੰਨਾ ਆਰਾਮ ਮਿਲਦਾ, ਕਿਉਂਕਿ ਇਹ 'ਚ ਕੋਈ ਵੀ ਚੀਜ਼ ਨਹੀਂ ਆ। ਨਾਲੇ ਤੁਸੀਂ ਇਹ ਸੋਚੋ ਕਿ ਮੱਝਾਂ ਗਾਵਾਂ ਜਿਹੜੀਆਂ ਦੁੱਧ ਦਿੰਦੀਆਂ, ਕਿੰਨੇ ਤਰ੍ਹਾਂ ਦੀਆਂ ਘਾਹ ਬੂਟੀਆਂ ਜੜੀਆਂ ਬੂਟੀਆਂ ਖਾਂਦੀਆਂ ਵਾ, ਤੇ ਉਹਦਾ ਇੱਕ ਅਰਕ ਜਿਹੜਾ ਹੁੰਦਾ ਕੱਢਿਆ ਹੋਇਆ ਹੁੰਦਾ, ਇਹਦੇ ਵਿੱਚ ਬਹੁਤ ਗੁਣ ਹੁੰਦੇ ਦੁੱਧ ਦੇ ਵਿੱਚ। ਇਸ ਕਰਕੇ ਦੁੱਧ ਸਾਡੀ ਸਕਿਨ ਨੂੰ ਸਾਫ਼ ਕਰਦਾ ਵਾ, ਚਿੱਟਾ ਕਰਨ 'ਚ ਬਹੁਤ ਮਦਦ ਕਰਦਾ ਵਾ। ਤੁਸੀਂ ਆਪਣੇ ਕਾਲੇ ਘੇਰੇ ਹਟਾਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ।